ਇਸ ਵਾਰ ਮੀਂਹ ਨੇ ਹਰ ਪਾਸੇ ਤਬਾਹੀ ਮਚਾਈ ਹੋਈ ਹੈ, ਚਾਹੇ ਉਹ ਪਹਾੜੀ ਖੇਤਰ ਹੋਵੇ ਜਾਂ ਫਿਰ ਮੈਦਾਨੀ ਤੀਰਥ ਸਥਾਨ। ਭਾਵੇਂ ਭਾਰੀ ਮੀਂਹ ਕਾਰਨ ਮਨੀ ਮਹੇਸ਼ ਯਾਤਰਾ ਰੋਕ ਦਿੱਤੀ ਗਈ ਹੈ, ਜਿਸ ਦੇ ਨਾਲ ਹਜ਼ਾਰਾਂ ਸ਼ਰਧਾਲੂ ਉੱਥੇ ਫਸੇ ਹੋਏ ਨੇ। ਰਸਤਾ ਬੰਦ ਹੋਣ ਦੇ ਕਾਰਨ ਬਾਹਰ ਨਿਕਲਣਾ ਬੜਾ ਹੀ ਮੁਸ਼ਕਿਲ ਹੋ ਗਿਆ ਹੈ। ਹੁਣ ਦੁਖਦਾਈ ਖਬਰਾਂ ਸਾਹਮਣੇ ਆ ਰਹੀਆਂ ਨੇ। ਅਜਿਹੀ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਦੋਂ ਹਿਮਾਚਲ ਵਿਖੇ ਮਨੀ ਮਹੇਸ਼ ਯਾਤਰਾ ਤੋਂ ਗਏ ਚਾਰ ਲੋਕਾਂ ਦੀਆਂ ਲਾਸ਼ਾਂ ਪਠਾਨਕੋਟ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਉੱਥੇ ਲੈਂਡ ਸਲਾਈਡਿੰਗ ਤੇ ਆਕਸੀਜਨ ਦੀ ਘਾਟ ਦੇ ਕਾਰਨ ਕਈ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ। ਹੁਣ ਹਿਮਾਚਲ ਸਰਕਾਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹਨਾਂ ਦੀਆਂ ਲਾਸ਼ਾਂ ਪਹੁੰਚਾਉਣ ਤੱਕ ਕੋਸ਼ਿਸ਼ ਕਰ ਰਹੀ ਹੈ।
ਪਾੜਾ ਸਾਹਿਬ, ਇਹ ਬੋਡੀਆਂ ਕਿੱਥੋਂ ਆਈਆਂ?
ਇਹ ਬਾੜੀਆਂ ਜੀ ਆਪਣੇ ਹਿਮਾਚਲ ਚੋਂ ਆਈਆਂ। ਇਹ ਕੋਈ ਉੱਥੇ ਮਨੀ ਮਹੇਸ਼ ਗਏ ਸੀ, ਉੱਥੇ ਇਹਨਾਂ ਦੀ ਡੈਥ ਹੋ ਗਈ ਤੇ ਕਾਫੀ ਦਿਨਾਂ ਤੋਂ ਇਹ ਅੜੀਆਂ ਸੀ। ਫਿਰ ਆਏ ਐਮਐਲਏ ਸਾਹਿਬ ਕੋ, ਬਰਿੰਦਰ ਮੀਤ ਪਾੜੇ ਕੋ।
ਠੀਕ ਹੈ ਜੀ।
ਉਹਨਾਂ ਨੇ ਫਿਰ ਸੰਪਰਕ ਕੀਤਾ ਉੱਥੋਂ ਦੇ ਸੁਖਵਿੰਦਰ ਸੁੱਖੀ ਨਾਲ, ਜਿਹੜਾ ਮੁੱਖ ਮੰਤਰੀ ਆ। ਉਹਨਾਂ ਸੰਪਰਕ ਕਰਕੇ ਤੇ ਫਿਰ ਇਹ ਜਿਹੜੀਆਂ ਬਾੜੀਆਂ ਬੜੇ ਜੱਦੋ ਜਹਿਦੀ ਨਾਲ ਰੋਜ਼ ਚਾਰ ਚਾਰ ਪੰਜ ਪੰਜ ਵਾਰੀ ਫੋਨ ਕਰ ਕਰਕੇ ਫਿਰ ਇਹ ਆਈਆਂ। ਫਿਰ ਡੀਸੀ ਆਪਣੇ ਜਿਹੜੇ ਇੱਥੋਂ ਦੇ ਆ ਚੰਬੇ ਵਾਲੇ, ਉਹਨਾਂ ਨਾਲ ਸੰਪਰਕ 'ਚ ਆਏ। ਫਿਰ ਇੱਕ ਐਮਐਲਏ ਨਾਲ ਉੱਥੇ ਸੰਪਰਕ ਕੀਤਾ, ਉਹਨਾਂ ਦਾ ਦੋਸਤ ਸੀ, ਉਹਦੇ ਨਾਲ ਹੋ ਕੇ ਸਾਰਾ ਇਹ ਕਾਰਵਾਈ ਕਰਕੇ ਤੇ ਅੱਜ ਜਿਹੜੀਆਂ ਇਹ ਬਾੜੀਆਂ ਇੱਥੇ ਪਹੁੰਚੀਆਂ।
ਕਿੰਨੀਆਂ ਬਾਡੀਆਂ ਪਠਾਨਕੋਟ ਆਈਆਂ?
ਪਠਾਨਕੋਟ ਚਾਰ ਬਾੜੀਆਂ ਆਈਆਂ ਜੀ।
ਕਿੱਥੋਂ ਕਿੱਥੋਂ ਦੀਆਂ ਜੀ?
ਇੱਕ ਤੇ ਗੁਰਦਾਸਪੁਰ ਦੀ ਆ ਤੇ ਇੱਕ ਸੰਗਰੂਰ ਦੀ ਆ, ਇੱਕ ਪਠਾਨਕੋਟ ਦੀ ਆ ਤੇ ਇੱਕ ਹੁਸ਼ਿਆਰਪੁਰ ਦੀ। ਇਹ ਸਾਰੀਆਂ ਬਾੜੀਆਂ ਜਿਹੜੀਆਂ ਤਾਜ਼ੇ ਇੱਥੇ ਪਹੁੰਚੀਆਂ ਵਾ ਤੇ ਹੁਣ ਅਸੀਂ ਲੈਣ ਆਏ।
ਪਰਿਵਾਰਾਂ ਸਪੁਰਦ ਕਰਨਾ।
ਹਾਂਜੀ।
ਸ਼ਰਮਾ, ਮੈਂ ਗੁਰਦਾਸਪੁਰ ਜ਼ਿਲ੍ਹਾ, ਪਿੰਡ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ। ਅਸੀਂ 22 ਤਰੀਕ ਮੈਂ ਤੇ ਮੇਰਾ ਦੋਸਤ ਅਨਮੋਲਦੀਪ, ਜੋ ਕਿ ਇਸ ਟਾਈਮ ਖਤਮ ਹੋ ਚੁੱਕਾ, ਜਿਹਦਾ ਪਾਰਥਿਵ ਸਰੀਰ ਕੁਛ 10 ਤੋਂ 12 ਦਿਨ ਬਾਅਦ ਆਇਆ ਇੱਥੋਂ ਮਨੀ ਮਹੇਸ਼ ਤੋਂ, ਭਰਮੌਰ ਤੋਂ। ਅੱਜ ਏਅਰ ਟੈਕਸੀ ਦੁਆਰਾ ਲਿਆਇਆ ਗਿਆ, ਏਅਰ ਫੋਰਸ ਦੁਆਰਾ ਲਿਆਇਆ ਗਿਆ। ਉਹਨਾਂ 10-12 ਦਿਨਾਂ ਦੇ ਵਿੱਚ ਬਹੁਤ ਬਹੁਤ ਬੁਰਾ ਹੋਇਆ ਜੋ ਵੀ ਸਾਡੇ ਨਾਲ ਹੋਇਆ। ਨਾ ਕੋਈ ਪ੍ਰਸ਼ਾਸਨ ਦਾ ਸਾਥ ਮਿਲਿਆ, ਨਾ ਕੋਈ ਉਹਨਾਂ ਦੀ ਸਹਾਇਤਾ ਨਹੀਂ ਪ੍ਰਬੰਧ ਹੋਇਆ ਵੀ ਸਾਨੂੰ ਇੱਥੇ ਪਹੁੰਚਾਇਆ ਜਾਏ। ਹੁਣ ਇਸ ਟਾਈਮ ਚਾਰ
ਤੁਹਾਡੇ ਨਾਲ ਘਟਨਾ ਕਿਹੜੀ ਜਗ੍ਹਾ ਵਾਪਰੀ ਹੈ?
ਸਾਡੇ ਨਾਲ ਘਟਨਾ ਦਸ ਵਜੇ ਵਾਪਰੀ, ਜਿੱਥੇ ਮੇਰੇ ਦੋਸਤ ਅਨਮੋਲਦੀਪ ਸਿੰਘ ਆਕਸੀਜਨ ਪ੍ਰੋਪਰ ਨਾ ਮਿਲਣ ਕਾਰਨ ਉਹਦੇ ਹਾਰਟ ਅਟੈਕ ਦੀ ਦਿੱਕਤ ਆਈ ਉਹਨਾਂ ਨੂੰ, ਜਿੱਥੇ ਉਹਨਾਂ ਨੂੰ ਖਤਮ ਹੋ ਗਿਆ ਸੀ ਉਹਨਾਂ ਦਾ। ਉੱਥੋਂ ਸੋਮਵਾਰ ਨੂੰ ਉਹਦਾ ਸੁਬਾਹ 8 ਕੁ ਵਜੇ ਦੇ ਕਰੀਬ ਉਹਨਾਂ ਦਾ ਅੰਤ ਹੋਇਆ, ਪਰ ਪ੍ਰਸ਼ਾਸਨ ਨੇ ਉਹਦੇ ਸਰੀਰ ਥੱਲੇ ਲਿਆਉਣ ਵਾਸਤੇ ਕੋਈ ਯਤਨ ਨਹੀਂ ਕੀਤਾ, ਇੰਨਾ ਖਾਸ ਯਤਨ ਨਹੀਂ ਕੀਤਾ। ਸ਼ੁੱਕਰਵਾਰ ਦੇ ਦਿਨ ਲੰਗਰ ਸਮਿਤੀ ਦੀਨਾਨਗਰ ਵਾਲਿਆਂ ਨੇ ਸਹਾਇਤਾ ਕੀਤੀ, ਜਿਹਦੇ ਨਾਲ ਉਹਨਾਂ ਨੇ ਆਪਣੇ ਕੋਲੋਂ ਪੈਸੇ ਦੇ ਗਏ।
ਬੰਦੇ ਸਾਡੇ ਅਨਮੋਲਦੀਪ ਸਿੰਘ ਜੀ ਪਾਰਥਿਵ ਸੀ ਥੱਲੇ ਲਿਆਂਦਾ ਗਿਆ ਸ਼ੁੱਕਰਵਾਰ ਦੇ ਦਿਨ। ਸ਼ੁੱਕਰਵਾਰ ਨੂੰ ਨੀਚੇ ਲਿਆਂਦਾ, ਉਸ ਤੋਂ ਬਾਅਦ ਉਹਨਾਂ ਨੇ ਕੋਈ ਵਗੈਰਾ ਇੰਨੀ ਨਹੀਂ ਹੋਈ ਤੇ ਜਦੋਂ ਪੋਸਟਮਾਰਟਮ ਵਾਰੀ ਆਈ, ਪੋਸਟਮਾਰਟਮ ਵਿੱਚ ਦਿੱਕਤ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਉਹਨਾਂ ਨੂੰ। ਪੋਸਟਮਾਰਟਮ SDM ਸਾਹਿਬ ਨੂੰ ਮਿਲਿਆ, ਉਸ ਤੋਂ ਬਾਅਦ ਫਿਰ ਵੀ ਨਹੀਂ ਹੋ ਰਿਹਾ ਸੀ। ਜਦੋਂ ਪੋਸਟਮਾਰਟਮ ਹੋਇਆ ਤੇ ਉਸ ਤੋਂ 4 ਦਿਨ ਬਾਅਦ ਅੱਜ ਉਹਦਾ ਪਾਰਥਿਵ ਸਰੀਰ ਪਠਾਨਕੋਟ ਪਹੁੰਚਾਇਆ ਗਿਆ ਉਹਨਾਂ ਨੂੰ।
ਤੁਹਾਡੇ ਵੀ ਸੱਟਾਂ ਸੁੱਟਾਂ ਲੱਗੀਆਂ?
ਮੇਰੇ ਵੀ ਸਰ, ਮੇਰੇ ਰਾਈਟ ਸਾਈਡ ਪੂਰਾ ਕੰਮ ਨਹੀਂ ਕਰ ਰਿਹਾ, ਬਹੁਤ ਦਿੱਕਤ ਹੋਈ ਮੈਨੂੰ, ਬਹੁਤ ਸੱਟ ਲੱਗੀ ਮੇਰੇ ਵੀ।
ਚਲੋ।